ਅਸੀਂ ਸ਼ੁਰੂਆਤ ਦੀ ਗੱਲ ਕਰ ਰਹੇ ਸੀਗੇ, ਤੁਹਾਨੂੰ ਫੈਮਿਲੀ ਦਾ ਸਪੋਰਟ ਕਿਵੇਂ ਰਿਹਾ ਸ਼ੁਰੂਆਤ 'ਚ, ਤੁਸੀਂ ਜਦੋਂ ਸ਼ੁਰੂ ਕਰਿਆ pig farm ਆਪਣਾ?
ਮੈਮ, ਫੈਮਿਲੀ ਦਾ ਸਪੋਰਟ ਬਹੁਤ ਵਧੀਆ ਰਿਹਾ ਜੀ ਮੇਰਾ। ਮੇਰੀ ਫੈਮਿਲੀ ਮੇਰੇ ਵਾਸਤੇ ਹਮੇਸ਼ਾ ਹੀ ਸਪੋਰਟਿਵ ਰਹੀ ਹੈ। ਵਾਈਫ ਮੇਰੇ ਗਵਰਨਮੈਂਟ ਟੀਚਰ ਹੈ ਤੇ ਬੱਚੇ ਮੇਰੇ ਬੜੇ ਸਪੋਰਟਿਵ ਹੈ ਜੀ। ਬੇਟਾ ਅੱਜ ਦੀ ਡੇਟ ਦੇ ਵਿੱਚ ਮੇਰਾ ਦੋਸਤ ਹੈ।
ਓਕੇ।
ਠੀਕ ਹੈ, ਅਸੀਂ ਫਾਦਰ ਦੇ ਸਨ ਘੱਟ ਹੈਗੇ ਆ, ਅਸੀਂ ਦੋਸਤ ਜ਼ਿਆਦਾ, ਤੇ ਮੇਰੇ ਨਾਲ ਜ਼ਿਆਦਾ ਜੋ ਟੇਕ ਕੇਅਰ ਕਰ ਰਿਹਾ ਹੈਗਾ। ਫੈਮਿਲੀ ਦੀ ਸਪੋਰਟ ਬਹੁਤ ਅੱਛੀ ਹੈ, ਬਟ ਇਹ ਹੈਗਾ ਵੀ ਕਿਤੇ ਨਾ ਕਿਤੇ ਰਿਸ਼ਤੇਦਾਰ ਜ਼ਰੂਰ ਲੱਤਾਂ ਖਿੱਚਦੇ ਆ।
ਹਾਂ ਹਾਂ।
ਓਕੇ।
ਐਜ਼ ਯੂਜ਼ੁਅਲ ਰਿਸ਼ਤੇਦਾਰ ਜ਼ਰੂਰ ਲੱਤਾਂ ਖਿੱਚਦੇ ਵੀ ਯਾਰ, ਤੁਸੀਂ ਚੰਗਾ ਭਲਾ ਮੈਡੀਸਨ ਦਾ ਕੰਮ ਕਰਦੇ ਸੀ, ਠੇਕੇਦਾਰੀ ਕਰਦੇ ਸੀ, ਕਿਹੜੇ ਸੂਰਾਂ ਦੇ ਕੰਮ 'ਚ ਪੈ ਗਏ ਤੁਸੀਂ?
ਹੂੰ। ਠੀਕ ਹੈ।
ਹਾਂਜੀ, ਓਕੇ।
ਕਿਉਂਕਿ ਨਾ ਪਹਿਲੋਂ ਥੋੜਾ ਜਿਹਾ ਇਹਨਾਂ ਨੂੰ ਲੋ ਕੁਆਲਿਟੀ ਦਾ ਕੰਮ ਮੰਨਿਆ ਜਾਂਦਾ ਸੀਗਾ।
ਕੰਮ ਮੰਨਿਆ ਜਾਂਦਾ, ਬਿਲਕੁਲ ਬਿਲਕੁਲ।
ਓਕੇ।
ਠੀਕ ਹੈ ਜੀ।
ਠੀਕ ਹੈ।
ਤੇ ਮੇਰੀ ਸੋਚ ਇਹ ਹੈ ਵੀ ਕੰਮ ਕੋਈ ਮਾੜਾ ਨਹੀਂ ਹੈ।
ਹੂੰ
ਲੋਕੀ ਫੋਰਨ ਜਾ ਕੇ ਜੇ ਅਗਰ ਗੋਰਿਆਂ ਦੀਆਂ ਲੈਟਰਿਨ ਧੋ ਸਕਦੇ ਆ, ਤੇ ਅਸੀਂ ਆਪਣੇ ਸੂਰਾਂ ਨੂੰ ਕਿਉਂ ਨਹੀਂ ਨਵਾ ਸਕਦੇ?
ਹੂੰ ਹੂੰ।
ਤੇ ਰਿਸ਼ਤੇਦਾਰਾਂ ਨੇ ਜ਼ਰੂਰ ਥੋੜੇ ਟੌਂਚ ਟੂੰਚ ਜਿਹੇ ਕੀਤੇ। ਹੁਣ ਅੱਜ ਉਹੀ ਰਿਸ਼ਤੇਦਾਰ ਨੇ ਜਿਹੜੇ ਕਹਿੰਦੇ ਵੀ ਖੁੱਲਰ ਸਾਹਿਬ, ਸਾਨੂੰ ਪਾਰਟਨਰ ਬਣਾ ਲਓ, ਸਾਡੇ ਮੁੰਡੇ ਨੂੰ ਸੈੱਟ ਕਰ ਦਿਓ।
ਹਾਂ ਹਾਂ।
ਅੱਜ ਮੇਰਾ ਮੁੰਡਾ ਸੈੱਟ ਹੈ ਅੱਜ, ਉਹਨੂੰ ਕੋਈ ਪ੍ਰੋਬਲਮ ਨਹੀਂ ਹੈ।
ਹਾਂਜੀ।
ਉਹ ਅਜੇ ਅੰਡਰ ਗ੍ਰੈਜੂਏਟ ਹੈਗਾ, ਸੈਕਿੰਡ ਈਅਰ 'ਚ ਹੈ।
ਠੀਕ ਹੈ।
ਬਟ ਕੱਲ ਨੂੰ ਉਹਨੇ ਕੰਮ ਸੰਭਾਲਣਾ, ਉਹ ਕਹਿੰਦਾ ਮੈਂ ਪਾਪਾ ਇਹਨੂੰ ਐਕਸਪੈਂਡ ਕਰ ਲਾਂਗਾ, ਕੋਈ ਚੱਕਰ ਨਹੀਂ, ਕੋਈ ਹੋਰ ਲਾਇਸੈਂਸ ਲੈ ਲਾਂਗੇ, ਕੱਲ ਨੂੰ ਪ੍ਰੋਸੈਸਿੰਗ ਕਰਾਂਗੇ, ਇੰਪੋਰਟ ਐਕਸਪੋਰਟ ਕਰ ਸਕਦੇ, ਕੁਝ ਵੀ ਕਰ ਸਕਦੇ।
ਹੂੰ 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 ਹੂੰ। ਕੁਝ ਵੀ ਕਰ ਸਕਦੇ ਹੋ।
ਹਾਂਜੀ, ਜੀ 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 ਜੀ।
ਤੇ ਜਿਹੜੇ ਰਿਸ਼ਤੇਦਾਰ ਸਾਨੂੰ ਕਹਿੰਦੇ ਸੀ ਵੀ ਕਿਉਂ ਸੂਰਾਂ ਦਾ ਕੰਮ ਕਰ ਲਿਆ, ਅੱਜ ਉਹ ਸਾਨੂੰ ਵੇਖ ਕੇ, ਸਾਡੀ ਗਰੋਥ ਦੇਖ ਕੇ ਉਹ ਕਹਿੰਦੇ ਹੈਗੇ ਵੀ ਸਾਡੇ ਬੱਚਿਆਂ ਨੂੰ ਕੰਮ ਕਰਵਾ ਦਿਓ।
ਕੰਮ ਕਰੋ।